ਦੂਜੇ ਪਾਸੇ ਪੁੰਨਾ ਵਾਲੀਆ। ਉਹ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੈ। ਸਾਡਾ ਜ਼ਿਲ੍ਹਾ ਸੰਗਰੂਰ, ਸਾਡੀਆਂ ਰਗਾਂ ਵਿੱਚ ਅਣਖਾਂ ਦਾ ਖੂਨ। ਸਾਡਾ ਜ਼ਿਲ੍ਹਾ ਸੰਗਰੂਰ, ਸਾਡੀਆਂ ਰਗਾਂ ਵਿੱਚ ਅਣਖਾਂ ਦਾ ਖੂਨ। ਇਹ ਅਣਖੀ ਲੋਕ ਹੈ, ਇਹਨਾਂ ਨੂੰ ਪਤਾ ਬਦਲੇ ਕਿੱਜ ਲਈਦੇ ਆ। ਇਹ ਊਧਮ ਸਿੰਘ ਸੁਨਾਮੀ ਦੇ ਉਹ ਜ਼ਿਲ੍ਹੇ ਦੇ ਮੁੰਡੇ ਅੱਜ ਕਹਿੰਦੇ ਗੱਲ ਕਾਲੇ ਵੱਖਰੀ ਕਰਾਈ ਆਉਂਦੇ ਆ, ਵੱਖਰੀ ਕਰਾਈ ਆਉਂਦੇ ਆ।
ਆਓ ਗੱਲ ਵੱਖਰੀ ਕਰਾਈ ਆਉਂਦੇ ਲੈ ਵੀ ਗਾਜੇ ਵਾਸੀਆ ਕਿੰਨੇ ਹੋ ਗਏ? ਇੱਕੀ ਰਹਿੰਦੀ ਹਾਲੇ, ਹਾਲੇ ਰਹਿੰਦੀ ਆ।
ਇੱਕ ਰਹਿੰਦੀ ਆ, ਉਹ ਕਹਿੰਦੇ ਆ ਨਾ ਜੌਂਟੀ, ਬਾਜ਼ੀਆਂ ਚੀਨੇ ਜਿੱਤਦੇ ਆ, ਗੋਲੇ ਨਹੀਂ। ਰਾਜ ਸਭ ਦੇ ਦਿਲ ਵਿੱਚ ਰੱਖੇ ਆ ਪਰ ਕਦੇ ਖੋਲੇ ਨਹੀਂ। ਰਾਜ ਸਭ ਦੇ ਦਿਲ ਵਿੱਚ ਰੱਖੇ ਆ, ਜਦੋਂ ਤੁਹਾਡਾ ਟਾਈਮ ਸੀਗਾ ਉਦੋਂ ਤੁਹਾਡੀ ਚੱਲੀ, ਜਿੱਦੇ ਸਾਡਾ ਆ ਗਿਆ।
ਆਓ ਕਦੇ ਖੋਲੇ ਨਹੀਂ ਮੇਰੇ ਮਿੱਤਰੋ, ਮਾਊ ਆ ਗਿਆ।
ਹੁਣ ਤੇ ਜਿੰਨਾ ਚਿਰ ਹਾਂ ਰਾਜੇ ਬਣ ਕੇ ਜਿਵਾਂਗੇ, ਜਿੰਨਾ ਚਿਰ ਬਾਬੇ ਨੇ ਟਾਈਮ ਦਿੱਤਾ ਓਨਾ ਚਿਰ ਟਾਈਮ ਸਾਡਾ, ਓਨਾ ਚਿਰ ਸਾਡੀ ਚੱਲੂ। ਤੇ ਜਦੋਂ ਟਾਈਮ ਗਿਆ ਗੁਰੂ ਮਹਾਰਾਜ ਦੀ ਜੋ ਰਜ਼ਾ ਹੋਣੀ ਹੈ ਉਹ ਰਜ਼ਾ 'ਚ ਰਵਾਂਗੇ। ਅਸੀਂ ਅੱਜ ਦੇ ਰਾਜੇ ਹਾਂ, ਸਾਨੂੰ ਪਤਾ ਨਹੀਂ ਕੱਲ ਦਾ।
ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਬਾਲ ਕਹਿੰਦੇ ਨੋ ਹੈ, ਤਿੰਨ ਕਹਿੰਦੇ ਦੀਪ ਗਏ ਆ। ਪਹਿਲਾਂ ਆ ਗਿਆ ਦੀਪ ਸਿੱਧੂ। ਦੀਪ ਸਿੱਧੂ ਤੇ ਮਿਹਰ ਪ੍ਰਮਾਤਮਾ ਦੀ ਹੋਈ ਸੀ, ਉਹਦੀਆਂ ਦਲੀਲਾਂ ਅੱਗੇ ਟਿਕਦਾ ਨਾ ਕੋਈ ਸੀ। ਉਹਨੂੰ ਤੁਸੀਂ ਗਦਾਰ ਦਾ ਖਿਤਾਬ ਦਿੱਤਾ, ਪੀੜ੍ਹੇ ਥੱਲੇ ਸੋਟਾ ਕਾਹਤੋਂ ਫੇਰਿਆ ਨਹੀਂ ਆਪਦੇ। ਬਾਰੋ ਵਾਰੀ ਤਿੰਨ ਦੀਪ ਬੁੱਝ ਗਏ ਪੰਜਾਬ ਦੇ, ਬਾਰੋ ਵਾਰੀ ਤਿੰਨ ਦੀਪ ਬੁੱਝ ਗਏ ਪੰਜਾਬ ਦੇ। Sidhu moosewala ਭੇੜ ਸਿਆਸਤਾਂ ਦੀ ਚੜ ਗਿਆ, ਛੇ ਫੁੱਟਾਂ ਜਵਾਨ ਹਵੇਲੀ ਮਾਪਿਆਂ ਦੀ ਸੁੰਨੀ ਕਰ ਗਿਆ। ਭੋਲੇ ਹੋਏ ਲੋਕੋ ਤੁਸੀਂ ਹਾਲੇ ਵੀ ਨਹੀਂ ਜਾਗਦੇ। ਬਾਰੋ ਵਾਰੀ ਤਿੰਨ ਦੀਪ ਬੁੱਝ ਗਏ ਪੰਜਾਬ ਦੇ। ਜਦੋਂ ਖੇਡਦਾ ਸੀ ਉਹਦਾ ਚਿਹਰਾ ਦਗਦਾ ਸੀ, ਮਾਂ ਖੇਡ ਕਬੱਡੀ ਦਾ ਮੈਦਾਨ ਭਰਿਆ ਭਰਿਆ ਲੱਗਦਾ ਸੀ। ਓਏ ਸੰਦੀਪ ਵਰਗੇ ਮੁਰਝਾ ਗਏ ਕਬੱਡੀ ਦੇ ਗੁਲਾਬ ਨੇ। ਬਾਰੋ ਵਾਰੀ ਤਿੰਨ ਦੀਪ ਬੁੱਝ ਗਏ ਪੰਜਾਬ ਦੇ, ਬਾਰੋ ਵਾਰੀ ਤਿੰਨ ਦੀਪ ਬੁੱਝ ਗਏ ਪੰਜਾਬ ਦੇ। ਜਿਹੜੇ ਸਿੱਧੂ ਨੂੰ, ਜਿਹੜੇ ਦੀਪ ਬਾਈ ਨੂੰ, ਜਿਹੜੇ ਸੰਦੀਪ ਸੰਧੂ ਨੂੰ ਅੱਜ ਵੀ ਦਿਲ 'ਚ ਵਸਾਈ ਬੈਠੇ ਆ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ। ਕਾਲਿਆ ਓਏ ਕਾਲਿਆ, ਪੁੱਛ ਲੈ ਕੀ ਬਣ ਗਿਆ।